ਪੰਜਾਬ ਸਰਕਾਰ ਵੱਲੋਂ ਬਠਿੰਡਾ ਵਿੱਚ ਬਾਰਾਂ ਮੈਗਾਵਾਟ ਸਮਰੱਥਾ ਦੇ ਤਿੰਨ ਹੋਰ ਊਰਜਾ ਪਾਵਰ ਪਲਾਂਟ ਸਥਾਪਿਤ ਕੀਤੇ ਜਾਣਗੇ। ਹਰੇਕ ਦੀ ਸਮਰੱਥਾ ਚਾਰ ਮੈਗਾਵਾਟ ਹੋਵੇਗੀ। ਇਸ ਯੋਜਨਾ ਤੋਂ ਸਾਲਾਨਾ ਛੇ ਦਸ਼ਮਲਵ ਪੈਂਹਠ ਮਿਲੀਅਨ ਯੂਨਿਟ ਬਿਜਲੀ ਪੈਦਾ ਹੋਵੇਗੀ। ਸਰਕਾਰ ਨੇ ਇਸ ਦਿਸ਼ਾ ਵਿੱਚ ਕਦਮ ਵਧਾ ਦਿੱਤਾ ਹੈ, ਜਿਸ ਨਾਲ ਲੋਕਾਂ ਨੂੰ ਬਿਜਲੀ ਕਟੌਤੀ ਤੋਂ ਰਾਹਤ ਮਿਲੇਗੀ। ਪੰਜਾਹ ਕਰੋੜ ਦੀ ਲਾਗਤ ਵਾਲੀ ਬਾਰਾਂ ਮੈਗਾਵਾਟ ਸਮਰੱਥਾ ਦੀਆਂ ਇਹ ਤਿੰਨ ਸੌਰ ਊਰਜਾ ਯੋਜਨਾਵਾਂ ਜੂਨ ਦੋ ਹਜ਼ਾਰ ਪੱਚੀ ਤੱਕ ਚਾਲੂ ਹੋਣ ਦੀ ਉਮੀਦ ਹੈ। ਇਹਨਾਂ ਯੋਜਨਾਵਾਂ ਨੂੰ ਸਥਾਪਿਤ ਕਰਨ ਲਈ ਬਠਿੰਡੇ ਜ਼ਿਲ੍ਹੇ ਦੀ ਪਿੰਡ ਭਾਗੀ ਵਾਂਦਰ, ਸ਼ੇਰਗੜ੍ਹ ਤੇ ਕੋਠੇ ਮਾਲੂਆਣਾ ਵਿੱਚ ਪੀਐਸਪੀਸੀਐਲ ਦੇ ਛਿਆਹਠ ਕੇਵੀ ਸਬ ਸਟੇਸ਼ਨਾਂ ਕੋਲ ਪੰਚਾਇਤ ਜ਼ਮੀਨ ਲੀਜ਼ ਤੇ ਲਈ ਗਈ ਹੈ। ਇਹਨਾਂ ਯੋਜਨਾਵਾਂ ਨੂੰ ਪੀਪੀਏ ਅਧੀਨ ਪੀਐਸਪੀਸੀਐਲ ਨੂੰ ਦੋ ਦਸ਼ਮਲਵ ਸੱਤ ਸੌ ਅਠਤਾਲੀ ਰੁਪਏ ਪ੍ਰਤੀ ਕਿਲੋ ਵਾਟ ਘੰਟੇ ਦੀ ਦਰ ਨਾਲ ਬਿਜਲੀ ਦੀ ਸਪਲਾਈ ਕੀਤੀ ਜਾਵੇਗੀ। ਊਰਜਾ ਮੰਤਰੀ ਅਮਨ ਅਰੋੜਾ ਨੇ ਕਿਹਾ ਕਿ ਇਹ ਪ੍ਰੋਜੈਕਟ ਪੰਜਾਬ ਊਰਜਾ ਵਿਕਾਸ ਵੱਲੋਂ ਕੀਤਾ ਜਾਵੇਗਾ। ਇਸ ਤੋਂ ਪਹਿਲਾਂ ਖੇਤੀ ਬਿਜਲੀ ਦੀ ਮੰਗ ਨੂੰ ਪੂਰਾ ਕਰਨ ਲਈ ਬਠਿੰਡਾ ਦੇ ਪਿੰਡ ਤਰਖਣਵਾਲਾ ਵਿੱਚ ਚਾਰ ਮੈਗਾਵਾਟ ਦਾ ਸੌਰ ਊਰਜਾ ਪਾਵਰ ਪਲਾਂਟ ਚਾਲੂ ਕੀਤਾ ਗਿਆ।